ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ।
ਆ ਕੁਛ ਲਾਉਣ
ਤੇ ਲਓ ਜੀ, ਅੱਜ ਦਿਨ ਹੈਗਾ ਸੰਡੇ ਦਾ, ਐਤਵਾਰ।
ਸਿੱਧੀ ਰੱਖ ਦੇ ਜਿੱਥੇ ਦੇ।
ਤੇ ਮੈਂ ਮੈਂ ਨਾ ਆਪਣੇ ਬੱਚਿਆਂ ਨੂੰ ਅੱਜ ਚੈਲੰਜ ਦਿੱਤਾ ਹੈ ਇੱਕ। ਤੇ ਮੈਂ ਨਾ ਕਿਹਾ ਵੀ ਤੁਸੀਂ ਨਾ ਅੱਜ ਸਮਝ ਲਓ ਵੀ ਮੰਮੀ ਤੁਹਾਡੀ ਘਰ 'ਚ ਹੈ ਨਹੀਂ ਉਹ, ਇਹ ਸਮਝ ਲਓ ਵੀ ਤੇਰੀ ਮੰਮੀ ਤੁਹਾਡੀ ਕਿਤੇ ਵਾਂਢੇ ਗਈ ਆ, ਤੇ ਮੈਂ ਦੇਖਣਾ ਵੀ ਤੁਸੀਂ ਮੇਰੇ ਮਗਰੋਂ ਘਰ ਨੂੰ ਕਿੱਦਾਂ ਮੈਨੇਜ ਕਰਦੇ ਆ। ਮਤਲਬ ਅੱਜ ਮੈਨੂੰ ਖੁਸ਼ ਕਰੋ ਤੁਸੀਂ। ਅੱਜ ਸੰਡੇ ਆ, ਅੱਜ ਮੈਂ ਕੋਈ ਕੰਮ ਨਹੀਂ ਕਰਨਾ, ਸਿਰਫ ਸ਼ਾਮ ਨੂੰ ਮੈਂ ਰੋਟੀ ਪਾਣੀ ਦਾ ਕਰੂੰਗੀ, ਬਾਕੀ ਸਾਰੇ ਕੰਮ ਇਹ ਦੋ ਜਣੇ ਕਰੂਗੇ, ਸਿੰਮੀ ਨਿਮਰ ਦੋ ਹੀ ਜਣੇ। ਦੇਖਦੇ ਆ ਵੀ ਇਹ ਕੀ ਕਰਦੇ ਆ। ਅੱਜ ਮੈਨੂੰ ਖੁਸ਼ ਕਰਦੇ, ਓਕੇ?
ਹਾਂ, ਉਦਾਂ ਤੁਸੀਂ ਖੁਸ਼ ਨਹੀਂ ਰਹਿੰਦੇ।
ਉਦਾਂ ਮੈਨੂੰ ਤੁਹਾਨੂੰ ਪਤਾ, ਉਦਾਂ ਤਾਂ ਤੁਸੀਂ ਮੈਨੂੰ ਤਪਾ ਮਾਰਦੇ, ਇੱਕ ਗਰਮੀ ਇੰਨੀ ਹੈ, ਇੱਕ ਉਦਾਂ ਮੈਨੂੰ ਖਿਜਾਉਂਦੇ ਰਹਿੰਦੇ ਸਾਰਾ ਦਿਨ। ਅੱਜ ਦੇਖਣਾ ਆ ਮੈਨੂੰ ਖੁਸ਼ ਰੱਖਦੇ ਕਿ ਨਹੀਂ ਰੱਖਦੇ।
ਪੋਚਾ ਨਹੀਂ ਲੱਗਣਾ।
ਕੀ ਕੀ ਪਤਾ ਮੇਰਾ ਪਾਈਆ ਖੂਨ ਵਧ ਹੀ ਜਾਵੇ। ਹੈ ਕਰੂੰਗਾ। ਨਿਮਰ ਨੇ ਨਾ, ਨਿਮਰ ਨੇ ਪਹਿਲਾਂ ਹੀ ਕਹਿਤਾ ਪੋਚਾ ਨਹੀਂ ਲੱਗਣਾ, ਤੇ ਫਿਰ ਕਰਨਾ ਕੀ ਆ?
ਪੋਚਾ ਨਹੀਂ ਲੱਗਣਾ। ਬਾਕੀ ਕਰ ਦੋ ਫਿਰ ਸਾਰਾ।
ਬਾਕੀ ਕਿਹੜਾ ਕੰਮ ਆ?
ਬਾਕੀ ਆ ਬੈੱਡ ਟੇਬਲ ਸਾਫ਼ ਕਰ ਦਾਂਗੇ।
ਬੈੱਡ ਟੇਬਲ ਸਾਫ਼ ਕਰਕੇ ਤਾਂ ਪੋਚੇ ਕਿੰਨੇ ਲਾਉਣੇ ਆ? ਹੈ ਮਤਲਬ ਕਿ ਤੂੰ ਚਾਹੁੰਦਾ ਨਹੀਂ ਵੀ ਮੰਮੀ ਤੇਰੀ ਖੁਸ਼ ਹੋਵੇ, ਹਨਾ?
ਉਹ ਯਾਰ।
ਮਤਲਬ ਕਿ ਤੁਸੀਂ ਆਪਣੀ ਮਾਂ ਨੂੰ ਖੁਸ਼ ਨਹੀਂ ਰੱਖ ਸਕਦੇ, ਤੁਸੀਂ ਚਾਹੁੰਦੇ ਨਹੀਂ ਵੀ ਮਾਂ ਸਾਡੀ ਦਾ ਪਾਇਆ ਪਾਈਆ ਖੂਨ ਵਧੇ, ਹਨਾ? ਹੂੰ ਨਹੀਂ ਚਾਹੁੰਦੇ?
ਨਹੀਂ। ਨਹੀਂ।
ਚਲੋ ਅੱਜ ਮੈਂ ਵੀ ਨਹੀਂ ਕਰਨਾ, ਅੱਜ ਪਾਪਾ ਆ ਕੇ ਦੇਖੂਗਾ ਵੀ ਘਰ ਦਾ ਕੀ ਹਾਲ ਬਣਿਆ। ਚਲੋ ਆ ਦੇਖ ਲਓ, ਵੀਡੀਓ ਚੱਲਦੀ ਪਈ ਆ, ਕਹਿਣਾ ਬੱਚੇ ਇਹਨਾਂ ਦੇ ਇਦਾਂ ਦੇ ਆ ਜਿਹੜਾ ਕਹਿਣਾ ਹੀ ਨਹੀਂ ਮੰਨਦੇ ਹੈਗੇ, ਮੈਨੂੰ ਕੀ ਬੇਇੱਜ਼ਤੀ।
ਕਰੀ ਤਾਂ ਜਾਂਦੇ ਆ ਵੀਡੀਓ ਵਿੱਚ।
ਚਲੋ ਠੀਕ ਆ, ਸਿੰਮੀ ਦਾ ਵਿਚਾਰੀ ਓਦਾਂ ਲੱਗੀ ਉਹ ਆ ਵੀ ਸਵੇਰ ਦੀ ਕਰਨ। ਨਿਮਰ ਥੋੜਾ ਜਿਹਾ ਢੀਠ ਹੋਈ ਜਾਂਦਾ। ਨਿਮਰ ਜਿੱਦਾਂ ਜਿੱਦਾਂ ਵੱਡਾ ਹੋਈ ਜਾਂਦਾ ਨਾ, ਇਹ ਥੋੜਾ ਜਿਹਾ ਢੀਠ ਹੋਣ ਲੱਗ ਪਿਆ। ਅੱਗੇ ਪਹਿਲਾਂ ਨਾ ਇਹਨਾਂ ਛੁੱਟੀ ਹੋਣੀ ਨਾ, ਮੇਰੇ ਬਿਨਾਂ ਕਹੇ ਦੋਨਾਂ ਜਾਣਿਆਂ ਨੇ, ਸਿੰਮੀ ਨੇ ਝਾੜੂ ਫੇਰ ਦੇਣਾ, ਨਿਮਰ ਦੇ ਪੋਚਾ ਲਾ ਲੈਣਾ। ਅੱਜ ਹੁਣ ਮੈਂ ਸੋਚਿਆ ਮੈਂ ਕੋਈ ਕੰਮ ਨਹੀਂ ਕਰਨਾ ਹੈਗਾ। ਮੈਂ ਕੱਪੜੇ ਜਿਹੜੇ ਆ ਮਸ਼ੀਨ 'ਚ ਪਾ ਤੇ ਉਹ ਵੀ ਸਿੰਮੀ ਨੇ ਕੱਢਣੇ ਆ, ਬਾਕੀ ਦੋਨੇ ਜਿਹੜਾ ਦੋਨੇ ਜਾਣੇ ਰਲ ਕੇ ਕੰਮ ਕਰੂਗੇ, ਬਾਕੀ ਜਿੰਨਾ ਵੀ ਘਰ ਦਾ ਕੰਮ ਆ। ਸ਼ਾਮ ਨੂੰ ਮੇਰੀ ਵਾਰੀ ਆਊਗੀ ਰੋਟੀ ਪਾਣੀ ਬਣਾਉਣ ਦੀ। ਦੇਖਦੇ ਆ ਸਾਰੇ ਜਾਣੇ, ਠੀਕ ਆ ਜੀ, ਵਲੌਗ ਦੇ ਨਾਲ ਬਣੇ ਰਹੋ। ਮੈਂ ਦੇਖਦੀ ਵੀ ਅੱਜ ਇਹ ਕੀ ਕੀ ਕੰਮ ਕਰਦੇ ਆ ਤੇ ਕਿਹੜਾ ਨਹੀਂ ਕਰਦੇ, ਕਿੱਥੇ ਮੈਂ ਖੁਸ਼ ਹੁੰਨੀ ਆ ਤੇ ਕਿੱਥੇ ਮੈਨੂੰ ਇਹ ਗੁੱਸਾ ਚੜਾਉਂਦੇ ਆ। ਦੇਖ ਲਓ, ਅੱਜ ਹੁਣ ਤੁਹਾਡੀ ਇੱਜ਼ਤ ਦਾ ਸਵਾਲ ਆ।
ਤੁਹਾਡੀ ਵੀ ਨਾਲ ਆ।
ਸਾ ਮੇਰੀ ਕਾਹਦੇ, ਤੁਹਾਡੀ ਜ਼ਿਆਦਾ ਆ। ਦੇ ਉਹਨਾਂ ਸਾਰਿਆਂ ਕਹਿਣਾ ਲੈ ਤੇ ਕਹਿਣਾ ਨਿਆਣੇ ਇੰਨੇ ਇਹਨਾਂ ਦੇ ਗੰਦੇ ਜਿਹੜੇ ਆਖੇ ਨਹੀਂ ਲੱਗਦੇ। ਚਲੋ ਸਿੰਮੀ ਦਾ ਲੱਗ ਪਈ ਆ ਵੀ ਝਾੜੂ ਫੇਰਨ। ਇਹ ਬੀਬੀ ਧੀ ਆ ਵਿਚਾਰੀ, ਕਿਤੇ ਕਿਤੇ ਲੜ ਪੈਂਦੀ ਹੁੰਦੀ ਆ। ਆਹ ਮੁੰਡਾ ਆਹ ਮੁੰਡਾ ਜਿਹੜਾ ਨਾ ਥੋੜਾ ਜਿਹਾ ਇਹ ਢੀਠ ਆ ਥੋੜਾ ਜਿਹਾ। ਇੱਧਰ ਬੂਬਾ ਕਰ ਲੈ, ਪੋਚੇ ਲਾਉਣੇ ਆ, ਠੀਕ ਆ?
ਹੂੰ।
ਹੈ ਨਲੀ ਚੋਣ ਲੱਗੀ ਉਹ ਆ।
ਕਰਾਂਗੇ।
ਚਲੋ ਕਰੋ ਕਰੋ ਕੰਮ, ਸ਼ਾਬਾਸ਼। ਅੱਜ ਮੈਂ ਰੈਸਟ ਤੇ ਆ, ਅੱਜ ਮੈਂ ਰੈਸਟ ਤੇ।
ਇਹ ਕੁੱਟੇ ਭਾਈ ਯਾਰ।
ਨਿਮਰ, ਆ ਵੀ ਚੱਕ ਬੂਟ, ਆਹ ਲੈ ਪਏ, ਭਾਵੇਂ ਜਿਹਦੇ ਮਰਜ਼ੀ ਚੱਕ ਕੇ ਉੱਤੇ ਰੱਖ ਅਲਮਾਰੀ ਥੱਲੇ।
ਓਏ ਇਹਦੇ ਆਓ।
ਇੱਥੇ ਕਮਰੇ 'ਚ ਨਹੀਂ ਮੈਨੂੰ ਜੁੱਤੀਆਂ ਦਿਸਣੀਆਂ ਚਾਹੀਦੀਆਂ।
ਰੁਕਵਾ।
ਤੂੰ ਫੇਰ ਖੜ ਗਿਆ ਆ।
ਤਿਆਰ ਤਾਂ ਹੋ ਲਈਏ, ਕੋਈ ਆਈ ਜਾਂਦਾ।
ਤਿਆਰ ਤੁਸੀਂ ਪਹਿਲਾਂ ਘਰ ਨੂੰ ਸਵਾਰੋ, ਤੁਹਾਡਾ ਕੋਈ ਗੱਲ ਨਹੀਂ, ਤੁਹਾਨੂੰ ਦੇਖਣਾ ਨਹੀਂ ਇੱਥੇ ਕਿਸੇ ਨੇ।
ਯਾਰ ਮੈਂ ਨਹਾਤਾ ਹੈ ਨਹੀਂ ਤੂੰ ਐਵੇਂ।
ਬਾਅਦ ਚ ਕੰਮ ਕਰਕੇ ਨਹਾਉਣਾ ਹੀ ਆ। ਚੱਕੋ ਆਹ ਟੇਬਲ ਤੇ ਖਲਾਰਾ ਪਿਆ, ਉਹ ਵੀ ਚੱਕੋ। ਤੁਹਾਨੂੰ ਅੱਜ ਕੰਮ ਕਰਨਾ ਦੱਸਾਂ ਕਿੱਦਾਂ ਕਰਨਾ।
ਅੱਗੇ ਤਾਂ ਸਾਨੂੰ ਹੁੰਦਾ ਹੀ।
ਕਿੱਥੇ ਤੁਹਾਨੂੰ ਆਉਂਦਾ ਆਉਂਦਾ ਹੋਵੇ ਤਾਂ ਮੈਨੂੰ ਬੋਲਣ ਦੀ ਲੋੜ ਹੀ ਨਾ ਪਵੇ।
ਉਹ ਇਹਦਾ ਹੀ ਆਪ ਚੱਕੂਗੀ।
ਆਪਣੇ ਬੈਗ ਵੀ ਕਿਤੇ ਟਿਕਾਣਿਆਂ ਤੇ ਰੱਖੋ। ਇਹਨਾਂ ਨੂੰ ਨਾ ਮੈਂ ਸਾਰਾ ਕੰਮ ਦੱਸ ਦੱਸ ਕੇ ਲੱਗੀ ਹੋਵਾਂ ਕਰਾਉਣ, ਤਾਂ ਮੈਨੂੰ ਕਹਿੰਦੇ ਕਹਿੰਦੇ ਤੁਸੀਂ ਚੁੱਪ ਕਰ ਜਾਓ, ਤੁਸੀਂ ਤਾਂ ਹੈ ਹੀ ਨਹੀਂ ਘਰ ਦੇ ਵਿੱਚ, ਤੁਸੀਂ ਬੋਲੋ ਨਾ।
ਇਹ ਕੋ ਕਰ ਦੋ।
ਹੁਣ ਇਹਨਾਂ ਨੂੰ ਇਹ ਆ ਵੀ ਮੰਮੀ ਸਾਰਾ ਕੁਝ ਦੱਸ ਦੱਸ ਕੇ ਬੋਲ ਬੋਲ ਕੇ ਕਰਾਉਂਦੀ ਆ ਵੀ ਆਹ ਵੀ ਕਰ ਦੋ, ਉਹ ਵੀ ਕਰ ਦੋ, ਨਿੱਕੇ ਨਿੱਕੇ ਕੰਮ। ਹੁਣ ਇਹਨਾਂ ਨੂੰ ਮੈਂ ਦੇਖੋ ਸਾਰੇ ਦੱਸ ਦੱਸ ਕੇ ਬੋਲ ਬੋਲ ਕੇ ਕਰਾਉਣੇ ਆ। ਉਹ ਚੱਕਿਆ ਮੋਰੇ ਸਮਾਨ ਉੱਥੋਂ, ਮੈਂ ਦੇਖਦੀ ਟੇਬਲ ਮੋਰੇ ਜੇ ਹੋਇਆ ਤਾਂ ਦਿਖਾ ਮੈਨੂੰ।
ਹੂੰ, ਦੇਖ ਲਓ, ਚੱਕ ਤਾ।
ਚੱਲ ਸਫਾਈ ਹੈ ਦੇਖਾਂ। ਓਕੇ ਰਾਈਟ, ਆਹ ਟੇਬਲ ਤੋਂ ਵੀ ਆਪਣੇ ਬੈਗ ਤਾਂ ਉਹ ਚੱਕੋ
ਇਹ ਉਹਦਾ ਹੈ ਅਸਲੀ ਦਾ। ਜਿਹਦਾ ਇਹ ਜਿਹਦਾ ਇਹ ਬੈਗ ਉਹ ਆਪ ਚੱਕੂਗੀ।
ਤੁਸੀਂ। ਹੁਣ ਉਹਨੇ ਜਦੋਂ ਝਾੜੂ ਫੇਰ ਲਿਆ, ਪੋਚੇ ਲਾਉਣੇ ਸ਼ੁਰੂ ਕਰ ਦੇਈ। ਅੱਛਾ,
ਸਿਹਤ ਹੀ ਨਹੀਂ ਠੀਕ ਅੱਜ।
ਸਿਹਤ ਤੇਰੀ ਕੋਈ ਨਹੀਂ, ਮੇਰੇ ਨਾਲ ਬੁੱਢਾ ਨਹੀਂ ਹੋ ਗਿਆ ਤੂੰ।
ਸੱਚੀ ਮੈਂ ਅਗਲੀ ਫਿਰ ਸਿਹਤ ਨਹੀਂ
ਆ ਤੇਲ ਦੀ ਬੋਤਲ ਚੱਕ ਇੱਥੋਂ।
ਕੋਈ ਟਿਕਾ ਕੇ ਰੱਖੀ ਆ।
ਆਹੋ, ਇੱਥੇ ਪਤਾ ਨਹੀਂ ਕਿੰਨੇ ਰੱਖ ਦਿੱਤੀ ਆ। ਇਹ
ਫੋਨ ਲੱਭ ਕੇ ਰੱਖੋ।
ਆ ਹੁੰਦੇ ਕੰਮ ਏਦਾਂ। ਅੱਜ ਮੈਂ ਸਵੇਰ ਦੀ ਬਸ ਰੋਟੀ ਬਣਾ ਕੇ ਨਾ ਇੱਦਾਂ ਹੀ ਬੈਠੀ ਹੋਵਾਂ। ਹੁਣ ਮੈਨੂੰ ਰੋਟੀ ਪਾਣੀ ਕਿੰਨੇ ਦੇਣਾ
ਆ ਭਈ
ਇਹ ਵੀ ਕਰਨਾ ਪੈਣਾ।
ਹੈ? ਲਾਈਟ ਤਾਂ ਔਨ ਕਰੋ। ਹੁਣ ਦੱਸੋ ਰੋਟੀ ਪਾਣੀ ਕੌਣ ਲਿਆ ਕੇ ਦਊਗਾ ਮੈਨੂੰ ਬੈਠੀ ਨੂੰ?
ਨੀਮਰ ਨੀਮਰ
ਕੀ ਹੈ?
ਨਿਮਰ ਤੂੰ?
ਚੱਲ ਉੱਠ।
ਇੱਕ ਤੂੰ ਪੋਚਾ ਹੀ ਲਾਇਆ ਸਿਰਫ, ਮੈਂ ਦੇਖ ਲਾ ਕਿੰਨਾ ਕੀਤਾ।
ਕੀ ਬਹੁਤ ਚਲਾ ਬੈਠੇ ਬੜੀ ਸਾਫ ਕੀਤੇ।
ਇਹਨਾਂ ਰੌਲਾ ਸੁਣਿਓ ਹੁਣ।
ਫਿਰ ਇੰਨਾ ਕੁ ਕਰਕੇ ਹੋਊਗਾ। ਮੈਂ ਝਾੜੂ ਫੇਰਿਆ, ਫਿਰ ਉਹ ਕੱਪੜੇ ਧੋਤੇ, ਫਿਰ ਕੱਪੜੇ ਸੁਕਾਉਣ ਵਾਲੇ ਚ ਪਾਏ, ਹੁਣ ਉਹਨੂੰ ਸੁੱਕਣੇ ਵੀ ਪਾਉਣਾ ਕੰਮ ਤੇ।
ਧੋਤੇ ਤੂੰ ਕੱਪੜੇ ਧੋਤੇ?
ਤਾਂ ਮੰਮੀ ਨੂੰ ਪੁੱਛ ਲਓ।
ਮਸ਼ੀਨ ਨੇ ਧੋਤੇ ਆ।
ਮੰਮਾ ਦੇਖ ਕਿੱਦਾਂ ਦੀਆਂ ਗੱਲਾਂ ਕਰਦਾ ਆ।
ਮੈਂ ਰੋਟੀ ਪੁੱਛੀ ਵੀ ਮੈਨੂੰ ਕਿੰਨੇ ਲਿਆ ਕੇ ਦੇਣੀ ਆ।
ਆ ਲਾ, ਉਹੀ ਆਊਗੀ।
ਤੂੰ ਹੀ ਲਿਆਉਂਗਾ।
ਚੱਲ ਚੱਲ ਉੱਠ, ਪੋਚਾ ਲਾਉਂਦਾ ਮੈਂ।
ਚੱਲ ਚੱਲ।
ਮਤਲਬ ਕਿ ਮਾਂ ਨੂੰ ਤੁਸੀਂ ਰੋਟੀ ਨਹੀਂ ਦੇ ਸਕਦੇ ਆਪਣੀ ਨੂੰ, ਹਨਾ?
ਯਾਰ ਨਾ ਕਰੋ, ਆਪਾਂ ਰੋਟੀ ਪਾ ਦਿੰਦੇ ਆ। ਆ ਪੋਚਾ ਰਹਿ ਗਿਆ, ਮੈਂ ਰੋਟੀ
ਚਲੋ ਠੀਕ, ਇਹ ਕੰਮ ਕਰੋ, ਕੋਈ ਗੱਲ ਨਹੀਂ, ਅੱਜ ਮੈਂ ਭੁੱਖੀ ਰਹਿ ਲੈਣਾ, ਨਾ ਲਿਆ ਕੇ ਦੋ ਰੋਟੀ, ਕੋਈ ਗੱਲ ਨਹੀਂ।
ਲਾ ਲਾਂ ਤਾਂ ਪੋਚਾ ਮੈਂ ਲਿਆ ਦਾਂਗੀ।
ਹਾਂ, ਫੇਰ ਵੀ ਦੇਖ ਲਾ, ਧੀਆਂ ਕਹਿੰਦੇ ਹੁੰਦੇ ਧੀਆਂ ਹਨਾ, ਧੀਆਂ ਹੀ ਸੋਚਦੀਆਂ, ਮੁੰਡੇ ਨਹੀਂ ਸੋਚਦੇ।
ਪੋਚਾ ਮੈਂ ਰਹਿ ਦੇਣਾ, ਰੋਟੀ ਲਿਆ ਦਿੰਦਾ,
ਕੁੜੀ ਨੇ ਫੇਰ ਵੀ ਕਹਿ ਦਿੱਤਾ ਮੈਂ ਲਿਆ ਦਿੰਨੀ, ਕੋਈ ਨਹੀਂ ਮੰਮੀ। ਮੁੰਡੇ ਦੇ ਮੂੰਹੋਂ ਨਹੀਂ ਨਿਕਲਿਆ ਇੱਕ ਵਾਰ ਵੀ।
ਲਿਆ ਦਿੰਦਾ।
ਲੈ ਹੁਣ ਦੋ ਹੀ ਲਿਆ ਦੇ, ਦੋ
ਸਿੱਧੀ ਜਾਊਗੀ।
ਇੱਕ ਤੂੰ ਪਲੇਟ ਫੜ, ਇੱਕ ਮੈਂ ਫੜ।
ਦੋ ਹੀ ਪਲੇਟਾਂ ਲੈ ਆਇਆ ਚੱਕ ਕੇ।
आपको मेरी कदर नहीं है,
ਕਦਰ ਮੁਝੇ ਬਹੁਤ ਹੈ ਪਰ ਆਪ ਸਮਝਤੇ ਨਹੀਂ। ਹੁਣ ਨਾ ਇੱਕ ਜਣਾ ਮੇਰੇ ਲਈ ਰੋਟੀ ਲੈਣ ਗਿਆ ਆ, ਲਓ ਲੈ ਹੀ ਆਇਆ ਮੁੰਡਾ। ਇੰਨੀਆਂ ਰੋਟੀਆਂ ਕਿਹਨੇ ਖਾਣੀਆਂ?
ਤਿੰਨ।
ਨਿਮਰ ਲੈ ਕੇ ਆਇਆ ਰੋਟੀ ਤੇ ਸਿੰਮੀ ਬਾਹਰ ਕੱਪੜੇ ਜਿਹੜੇ ਉਹ ਸੁੱਕਣੇ ਪਾਉਂਦੀ ਪਈ ਆ। ਮੈਂ ਕਿਹਾ ਵੀ ਆਪਣੇ ਕੰਮ ਵੰਡ ਲਓ ਹਨਾ, ਤੇ ਰੋਟੀ ਦੇਖ ਲਓ ਮੈਨੂੰ ਕਿੰਨੇ ਲਿਆ ਕੇ ਦੇਣੀ ਆ। ਤੇ ਨਿਮਰ ਨੂੰ ਜਿਹੜਾ ਕੰਮ ਸੌਖਾ ਲੱਗਾ ਵੀ ਰੋਟੀ ਦਾ ਕੰਮ ਸੌਖਾ ਆ, ਨਿਮਰ ਨੇ ਰੋਟੀ ਲਿਆ ਕੇ ਦੇ ਦਿੱਤੀ ਆ ਤੇ ਸਿੰਮੀ ਬਾਹਰ ਲੱਗੀ ਆ ਕੱਪੜੇ ਸੁੱਕਣੇ ਪਾਉਣ। Thank you ਜੀ, thank you ਭਾਜੀ।
ਖਾ ਲਓ ਹੁਣ।
ਖਾ ਲਈਏ। Thank you ਦਾ ਜਵਾਬ ਨਹੀਂ ਦਿੱਤਾ।
ਮੈਂ ਕਿਹਾ ਮੈਂ ਕਿਹਾ
ਹੂੰ welcome. Okay ਚਲੋ ਰੋਟੀ ਪਾਣੀ ਖਾ ਲਈਏ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਅੱਜ ਐਤਵਾਰ ਦੀ ਛੁੱਟੀ ਮੇਰੀ ਇੰਜੋਏ ਕਰਾਉਣ ਦੇ ਆ। ਹਾਂਜੀ ਲਓ ਜੀ, ਟਾਈਮ ਹੋ ਗਿਆ ਸ਼ਾਮਾਂ ਦੇ ਚਾਰ ਵੱਜ ਗਏ ਆ ਤੇ ਅੱਜ ਮੈਂ ਸੱਚੀ ਸਵੇਰ ਦੀ ਖਾ ਪੀ ਕੇ ਹਨਾ ਇੰਨੀ ਰੈਸਟ ਕੀਤੀ, ਜਿਹੜਾ ਮੇਰਾ ਇੰਨਾ ਥਕੇਵਾਂ ਹੈਗਾ ਕਿੰਨੇ ਦਿਨਾਂ ਦਾ ਵੀ ਰੋਜ਼ ਕਿਤੇ ਨਾ ਕਿਤੇ ਜਾਣਾ ਹਨਾ, ਘੁੰਮਣਾ ਫਿਰਨਾ, ਕਿਤੇ ਨਾ ਕਿਤੇ ਜਾਣਾ, ਉਹ ਥਕੇਵਾਂ ਅੱਜ ਮੇਰਾ ਲੱਥਾ ਵੀ ਅੱਜ ਮੈਂ ਦੁਪਹਿਰ ਨੂੰ ਸੌਂ ਗਈ। ਨਹੀਂ ਤਾਂ ਮੈਨੂੰ ਨੀਂਦ ਹਮੇਸ਼ਾ ਉਸ ਟਾਈਮ ਆਉਂਦੀ ਸੀ ਜਦੋਂ ਬੱਚਿਆਂ ਦੇ ਸਕੂਲ ਦਾ ਆਉਣ ਟਾਈਮ ਆਉਣ ਦਾ ਟਾਈਮ ਹੋ ਜਾਣਾ, ਉਧਰੋਂ ਇੱਕ ਵੱਜ ਜਾਣਾ, ਦੋ ਵੱਜ ਜਾਣੇ, ਤਾਂ ਮੈਨੂੰ ਉਸ ਟਾਈਮ ਇੰਨਾ ਨੀਂਦ ਦਾ ਜ਼ੋਰ ਪੈਣਾ, ਉਧਰੋਂ ਇਹਨਾਂ ਦੇ ਸਕੂਲੋਂ ਆਉਣ ਦਾ ਟਾਈਮ ਹੋ ਜਾਣਾ ਤੇ ਮੇਰੇ ਤੋਂ ਸੌਂ ਹੀ ਨਹੀਂ ਹੁੰਦਾ ਹੈਗਾ। ਤੇ ਅੱਜ ਮੇਰੀ ਕਿਤੇ ਸੇਵਾ ਹੋਣ ਡਈ ਆ। ਸਿੰਮੀ ਪਤਾ ਨਹੀਂ ਕੀ ਲੈ ਕੇ ਆਈ। ਸਿੰਮੀ ਮੇਰਾ ਪੁੱਤ ਦੇਖਿਆ ਤਾਂ ਉਹ ਕੇਲੇ ਇਹਨਾਂ ਨੂੰ ਵੀ ਕੱਟ ਕੇ ਲੈ ਆਉਂਦੇ ਪੁੱਤ, ਕੇਲੇ ਨਾਲ ਸਾਫ਼ ਤੇ ਹੀ ਰੱਖੇ ਹੋ ਆ। ਕਹਿੰਦੇ ਹੁਣ ਐਵੇਂ ਕੱਟਣ ਤੇ ਕਾਹਤੇ ਜ਼ੋਰ ਲਾਉਣਾ ਹੈ।
ਖਾ ਲਓ ਖਾ ਲਓ।
ਇਹਨੂੰ ਵੀ ਕੱਟ ਕੇ ਉੱਤੇ ਕਿਤੇ ਲੂਣ ਲਾਣ ਪਾ ਕੇ ਚਾਟ ਮਸਾਲਾ
ਲੂਣਾ ਹੈਗਾ ਇੱਦਾਂ ਦਾ ਲਾ ਲਾ ਖਾਈ ਜਾਇਓ।
ਲੈ ਕਿਤੇ ਕੱਟ ਕੇ ਸੋਹਣੀ ਤਰ੍ਹਾਂ ਲੈ ਕੇ ਆਉਂਦੇ ਮੇਰੇ ਲਈ ਜੇ ਲਿਆਏ ਸੀਗੇ ਤਾਂ।
ਖਾ ਲਓ।
ਹੁਣ ਤਾਂ ਮੈਂ ਤਾਂ ਏਦਾਂ ਖਾ ਹੀ ਲੈਣੇ ਆ, ਦੇਖਣ ਨੂੰ ਸੋਹਣੇ ਤਾਂ ਲੱਗਦੇ ਆ। ਦੇਖੋ ਜਰੀ ਏਦਾਂ ਕੌਣ ਪਲੇਟ 'ਚ ਰੱਖ ਕੇ ਕੇਲੇ ਲਿਆਉਂਦਾ ਹੁੰਦਾ। ਚਲੋ ਕੋਈ ਨਹੀਂ, ਤੁਸੀਂ ਲੈ ਆਏ ਆ ਇੰਨੇ ਹੀ ਬਹੁਤ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਅੱਜ ਇਹਨਾਂ ਨੇ ਮੇਰੀ ਇੰਨੀ ਕੁ ਸੇਵਾ ਕੀਤੀ ਆ, ਚਲੋ ਠੀਕ ਆ, thank you ਇਹਨਾਂ ਦਾ ਬਹੁਤ ਬਹੁਤ ਵੀ ਤੁਸੀਂ ਕਹਿਣਾ ਮੰਨਿਆ, ਮੇਰੀ ਲਾਜ ਰੱਖ ਲਈ, ਇੱਜ਼ਤ ਰੱਖ ਲਈ। ਨਹੀਂ ਤਾਂ ਸਾਰਿਆਂ ਨੇ ਕਹਿਣਾ ਸੀ ਵਲੌਗਰ ਬਣੀ ਫਿਰਦੀ, ਨਿਆਣੇ ਤੇ ਕਹਿਣੇ 'ਚ ਨਹੀਂ ਹੈਗੇ। Thank you ਭਾਜੀ ਤੁਹਾਡਾ ਵੀ ਜਿਹੜਾ ਤੁਸੀਂ ਕੰਮ ਕੀਤਾ।
ਕੀ ਕੀਤਾ?
ਪੋਚਾ ਤਾਂ ਲਾਇਆ ਹੀ ਆ,
ਮੈਂ ਹੁਣ ਕੋ ਪੋਚਾ ਲਾਣਾ ਪੈਣਾ
ਬੈਠੇ ਉਹਨੇ ਸਾਫ਼ ਕੀਤੇ ਹੀ ਆ।
ਬੈੱਡ ਟੇਬਲ ਸਾਫ਼ ਕੀਤੇ, ਪੋਚਾ ਲਾਇਆ, ਰੋਟੀ ਮੈਨੂੰ ਲਿਆ ਕੇ ਦਿੱਤੀ ਆ।
ਬਸ। ਉਹ ਵੀ ਮੈਂ ਕਿਹਾ ਸੀ ਮੈਂ ਉਧਰ ਚੱਲੀ ਹਾਂ, ਮਾੜਾ ਲਿਆ ਦੇ।
ਚੱਲ।
ਆਹੋ ਚਲੋ ਖਾ ਪੀ ਲਈਏ ਹੁਣ ਕੁਛ, ਸਾਡੇ ਲਈ ਲੈ ਕੇ ਆਈ ਕੁੜੀ ਕੇਲੇ, ਏਦਾਂ ਪਲੇਟ 'ਚ ਰੱਖ ਕੇ ਖਾ ਲਈਏ ਹੁਣ।
ਏਦਾਂ ਨਾ ਕਿ।
ਤੇ ਉਸ ਤੋਂ ਬਾਅਦ ਸ਼ਾਮਾਂ ਦੇ ਹੁਣ ਦੇਖਦੇ ਦਾਲ ਸਬਜ਼ੀ ਦਾ ਟਾਈਮ ਹੋ ਗਿਆ, ਬਣਾਉਂਦੇ ਆ ਕੁਛ ਨਾ ਕੁਛ। ਆਜੋ ਇੱਕ ਨਾ ਅੱਜ ਤੁਹਾਨੂੰ ਹਾਸੇ ਵਾਲੀ ਗੱਲ ਦੱਸਾਂ। ਮੈਂ ਨਾ ਚੋਪਿੰਗ ਬੋਰਡ ਲਿਆਂਦਾ, ਤੁਹਾਨੂੰ ਦਿਖਾਉਣੀ ਆ ਆਹ ਵਾਲਾ ਹਨਾ। ਮੈਂ ਨਾ ਜਿਹੜਾ ਉਹ ਮੇਰਾ ਚਕਲਾ ਸੀਗਾ ਪੱਥਰ ਦਾ, ਉਹ ਟੁੱਟ ਗਿਆ ਤੇ ਮੈਂ ਇਹਦੇ ਤੇ ਰੱਖ ਕੇ ਨਾ ਰੋਟੀ ਲੱਗ ਪਈ ਬਣਾਉਣ। ਤੇ ਮੰਮੀ ਮੈਨੂੰ ਕਹਿੰਦੇ, ਕਹਿੰਦੇ ਤੂੰ ਨਿਆਣਿਆਂ ਦਾ ਗੱਤਾ ਕਾਹਦੇ ਥੱਲੇ ਰੱਖਿਆ ਆ, ਉਹਨਾਂ ਨੂੰ ਚਾਹੀਦਾ ਨਹੀਂ ਉਹ। ਮੰਮੀ ਨੂੰ
ਮੈਂ ਤਾਂ ਹੁਣ ਸਮਝਣਾ ਇਹ ਨਿਆਣੇ ਦਾ ਗੱਤਾ ਆ।
ਆਹੋ ਮੰਮੀ ਕਹਿੰਦੇ ਉਹ ਗੱਤਾ ਆ ਨਿਆਣਿਆਂ ਦਾ, ਉਹਨਾਂ ਨੂੰ ਚਾਹੀਦਾ ਨਹੀਂ, ਤੂੰ ਰੋਟੀਆਂ ਲੱਗੀ ਉਹ ਬਣਾਉਣ। ਮੈਂ ਕਿਹਾ ਆਏ ਮੰਮੀ ਸੱਸ ਮੇਰੀ ਕਿੰਨੀ ਭੋਲੀ ਆ ਜਿਹਨੂੰ ਪਤਾ।
ਮੈਂ ਕਿਹਾ ਪੇ ਪੇਪਰ ਆਖਰ ਮੈਂ ਕਿਹਾ
ਆ ਮੰਮੀ ਕਹਿੰਦੇ ਇਹਨਾਂ ਤੇ ਪੇਪਰ ਪਾਉਣਾ ਨਿਆਣਿਆਂ ਨੇ ਆ ਵੀ ਉਹ ਗੱਤਾ ਕਾਤੇ ਰੱਖਿਆ ਆ ਹਨਾ। ਮੈਨੂੰ ਬੜਾ ਹਾਸਾ ਆਇਆ। ਮੈਂ ਕਿਹਾ ਮੰਮੀ ਵਿਚਾਰੀ ਕਹਿੰਦੇ ਘਰੇ ਗੱਤੇ ਦਾ ਹੀ ਲੱਖ ਰੱਖ ਕੇ ਲੱਗੀ ਉਹ ਰੋਟੀਆਂ ਬਣਾਉਣ। ਤੇ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਹੋਰ ਕਰਨੀ ਸੀਗੀ, ਜਿੱਦਾਂ ਕਿ ਤੁਹਾਨੂੰ ਪਤਾ ਆ ਨਾ, ਤੁਸੀਂ ਪਹਿਲੀ ਵੀਡੀਓ 'ਚ ਦੇਖਿਆ ਹੋਣਾ ਆ ਕਿ ਮੈਂ ਭਾਂਡੇ ਆਰਡਰ ਤੇ ਮੰਗਾਏ ਸੀਗੇ ਹਨਾ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਮੈਂ ਸਾਰਿਆਂ ਨੂੰ ਪੁੱਛਿਆ ਸੀਗਾ ਵੀ ਦੱਸਿਓ ਕੀ ਕੀ ਰੇਟ ਲੱਗਦਾ ਤੁਹਾਨੂੰ ਹਨਾ। ਕਿਸੇ ਨੇ ਪੱਚੀ ਸੌ ਦੱਸਿਆ, ਤਿੰਨ ਹਜ਼ਾਰ, ਪੰਜ ਛੇ ਹਜ਼ਾਰ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੇ ਵੀ ਜਿਹੜਾ ਹੌਕਿੰਸ ਦਾ ਕੁੱਕਰ ਆ ਨਾਨ ਸਟਿਕੀ ਹੈ ਨਾ, ਉਹ ਅਠਾਈ ਸੌ ਦਾ ਆਉਂਦਾ ਆ ਪੰਜ ਲੀਟਰ ਦਾ। ਤੇ ਫਿਰ ਮੈਂ ਹੁਣ ਇਹ ਸੋਚਦੀ ਸੀ ਕਿ ਦੇਖੋ ਵੈਸੇ ਤਾਂ ਇਹਨਾਂ ਦਾ ਭਾਂਡਿਆਂ ਦਾ ਪ੍ਰਾਈਸ ਹੈਗਾ ਛੇ ਹਜ਼ਾਰ ਕੁਛ ਪੈਸੇ ਹਨਾ, ਤੇ ਜਿੱਦਾਂ ਹੁਣ ਮੈਨੂੰ ਰੱਖੜੀ ਆਫਰ ਤੇ ਭਾਂਡੇ ਮਿਲਿਓ ਕਰਕੇ ਤਾਂ ਮੈਂ ਉਹੀ ਅੰਦਾਜ਼ਾ ਲਗਾਉਂਦੀ ਸੀ, ਜੇ ਮੈਨੂੰ ਇਹ ਪੰਤਾਲੀ ਸੌ ਦੇ ਵਿੱਚ ਪਏ ਆ ਤੇ ਮੈਂ ਕਿਹਾ ਚਲੋ ਮੰਨ ਲਓ ਵੀ ਦੋ ਹਜ਼ਾਰ ਦਾ ਆਪਣਾ ਕੁੱਕਰ ਹੋ ਗਿਆ ਸਟੀਲ ਦਾ, ਤੇ ਇਹ ਆ ਵੀ ਭਾਂਡੇ ਬਹੁਤ ਹੈਵੀ ਆ, ਮੈਨੂੰ ਪਸੰਦ ਆ ਗਏ ਆ ਹਨਾ। ਮੈਨੂੰ ਤਾਂ ਸਾਨੂੰ ਇਹ ਚੀਜ਼ ਦਾ ਡਰ ਹੁੰਦਾ ਵੀ ਪਤਾ ਨਹੀਂ ਆਨਲਾਈਨ ਚੀਜ਼ ਮੰਗਾਈ ਆ ਵੀ ਕਿੱਦਾਂ ਦੀ ਨਿਕਲਣੀ, ਹਲਕੀ ਨਾ ਹੋਵੇ ਚੀਜ਼। ਤੇ ਇਹ ਵੀ ਕੁੱਕਰ ਬਹੁਤ ਵਧੀਆ ਹਨਾ, ਮੰਮੀ ਪਸੰਦ ਆ ਨਾ, ਮੰਮੀ ਦਾ ਚੱਕ ਹੀ ਨਹੀਂ ਹੁੰਦਾ ਹੈਗਾ, ਇੰਨਾ ਹੈਵੀ ਆ।
ਹਾਂ, ਮੈਂ ਕਿਹਾ ਭਾਰਾ ਹੀ ਬੜਾ ਇਹਦਾ।
ਆਹੋ ਹਨਾ, ਚੀਜ਼ ਇਹ ਵੀ ਵਧੀਆ ਆ।
ਆਹੋ।
ਚਲੋ ਮੈਂ ਇਹ ਸੋਚਦੀ ਸੀਗੀ, ਮੈਂ ਕਿਹਾ ਜੇ ਲਾ ਲਈਏ ਹਿਸਾਬ ਤੇ ਦੋ ਹਜ਼ਾਰ ਦੇ ਵਿੱਚ ਮੈਨੂੰ ਕੁੱਕਰ ਪੈ ਗਿਆ ਤੇ ਉਹੀ ਉੱਪਰ ਕਿੰਨੇ ਪੈਸੇ ਬਚੇ ਆ, ਤਿੰਨ ਚਾਰ ਪੱਚੀ ਸੌ ਰੁਪਈਆ। ਤੇ ਇਹਦਾ ਮਤਲਬ ਕਿ ਬਾਈ ਬਾਈ ਸੌ ਦਾ ਫਿਰ ਪੈ ਗਿਆ ਮੈਨੂੰ ਇੱਕ ਚੀਜ਼, ਨਹੀਂ ਬਾਈ ਬਾਈ ਸੌ ਦੋ ਚਾਰ ਹੋ ਗਿਆ, ਤੇ ਸਾਢੇ ਬਾਰਾਂ ਬਾਰਾਂ ਸੌ ਰੁਪਏ ਦੀ ਇੱਕ ਚੀਜ਼ ਪੈ ਗਈ ਮੈਨੂੰ ਹਨਾ। ਤੇ ਜਿਹੜਾ ਆਪਣਾ ਉਹ ਤਸਲਾ ਜਿਹਾ ਸੀ ਤੇ ਕੜਾਹੀ, ਮਤਲਬ ਉਹ ਵੀ ਇੰਨੇ ਭਾਰੇ ਆ ਹਨਾ ਮੰਮੀ, ਬਹੁਤ ਭਾਰੇ ਆ ਉਹ ਵੀ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਮੈਂ ਸਾਰਿਆਂ ਨੂੰ ਕਿਹਾ ਸੀਗਾ ਵੀ ਦੱਸਿਓ ਵੀ ਉਹਨਾਂ ਨੂੰ ਤਸਲਾ ਕਹਿੰਦੇ, ਮੰਮੀ ਕੀ ਕਹਿੰਦੇ ਆ ਉਹਨਾਂ ਨੂੰ, ਤਸਲਾ ਕਹਿੰਦੇ ਆ ਜੇ
ਤਸਲਾ ਵੀ ਡੂੰਘਾ ਵੀ ਕਹਿ ਲਈਦਾ, ਤਸਲਾ ਵੀ ਕਹਿ ਲਈਦਾ।
ਜਿਹਦੇ ਚ ਆਪਾਂ ਆਹ ਏਦਾਂ ਚੌਲ ਚੂਲ ਬਣਾਈਦੇ ਆ, ਜਿਹੜਾ ਆਪਾਂ ਮੰਗਾਇਆ ਆ ਤਸਲਾ ਜਿਹਾ ਹਨਾ, ਵੈਸੇ ਆਪਣੇ ਤਸਲਾ ਹੀ ਕਹਿੰਦੇ ਆ।
ਹਾਂ ਹਾਂ, ਆਹੋ ਆਹੋ। ਹਾਂ।
ਤੇ ਇੱਕ ਭੈਣ ਨੇ ਕਹਿੰਦੇ ਵੀ ਉਹ ਪਤਾ ਨਹੀਂ ਸ਼ਾਇਦ ਮੈਨੂੰ ਲੱਗਦਾ ਉਹਨਾਂ ਦਾ ਏਰੀਆ ਹੋਰ ਹੋਣਾ ਆ, ਤੇ ਉਹ ਕਹਿੰਦੇ ਵੀ ਸਾਡੇ ਤਾਂ ਤੁਸਕ ਕਹਿੰਦੇ ਆ ਇਹਨੂੰ, ਤਸਲਾ ਤਾਂ ਮੱਝਾਂ ਦੇ ਨੂੰ ਉਹ ਕਹੀਦਾ ਹੁੰਦਾ ਆ, ਉਹਨੂੰ ਕਹਿੰਦੇ ਆ ਤੁਸਕ।
ਬਸ ਉੱਪਰ ਏਦਾਂ ਹੀ ਕਹਿੰਦੇ ਖਾਣੇ ਵਾਲੀ ਚੀਜ਼ ਬਣਾਉਣੀ ਜਿਹੜੀ।
ਹਾਂਜੀ ਤਸਲਾ ਹੀ ਸਾਡੇ ਬੋਲਦੇ ਆ। ਚਲੋ ਉਹ ਭੈਣ ਹੁਣਾਂ ਦੇ ਉਧਰ ਏਰੀਆ 'ਚ ਤੁਸਕ ਕਹਿੰਦੇ ਹੋਣੇ ਆ, ਤੇ ਸਾਡੇ ਤਾਂ ਇੱਧਰ ਤਸਲਾ ਹੀ ਬੋਲਦੇ ਆ, ਵੀ ਸ਼ਾਇਦ ਉਹਨਾਂ ਦੇ ਮੱਝਾਂ ਦੇ ਉਹ ਭਾਂਡੇ ਨੂੰ ਤਸਲਾ ਕਹਿੰਦੇ ਹੋਊਗੇ।
ਹਾਂ ਆਹੋ। ਉਹ ਆਪਣਾ ਆਪਣਾ ਰਿਵਾਜ ਹੁੰਦਾ।
ਹਾਂ, ਸਾਰਿਆਂ ਦੀ ਆਪਣੀ ਆਪਣੀ ਬੋਲੀ ਹੁੰਦੀ ਆ ਹਨਾ।
ਹਾਂ ਆਹੋ।
ਤੇ ਚਲੋ ਵਲੌਗ ਦਾ ਕਰਦੇ ਆ ਇੱਥੇ ਹੀ ਐਂਡ। ਜੇ ਵਧੀਆ ਲੱਗੇ ਤਾਂ ਸਾਰੇ ਜਣੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਤੇ ਹੁਣ ਆਪਾਂ ਬਣਾ ਲਈਏ ਰੋਟੀ ਪਾਣੀ, ਤੇ ਸਬਜ਼ੀ ਆਪਣੀ ਕੁੱਕਰ 'ਚ ਬਣਦੀ ਪਈ ਆ। ਤੇ ਭਾਂਡੇ ਮੈਨੂੰ ਬਹੁਤ ਵਧੀਆ ਲੱਗੇ। ਚਲੋ ਜੇ ਤੁਹਾਨੂੰ ਮਹਿੰਗੇ ਲੱਗਦੇ ਆ ਤਾਂ ਕੋਈ ਗੱਲ ਨਹੀਂ, ਬਟ ਇਹ ਆ ਵੀ ਮੈਨੂੰ ਚੀਜ਼ ਪਸੰਦ ਆ ਗਈ ਆ, ਬਹੁਤ ਸੋਹਣੇ ਆ। ਤੇ ਇੱਕ ਭੈਣ ਨੇ ਵੀ ਕਮੈਂਟ ਕੀਤਾ ਹੈਗਾ ਵੀ ਮੈਨੂੰ ਦੱਸਿਓ, ਲਿੰਕ ਦੱਸਿਓ ਹਨਾ। ਤੇ ਮੈਂ ਇੱਕ ਵੀਡੀਓ ਪਹਿਲਾਂ ਪਾਈ ਹੋਈ ਆ, ਉਹਦੇ ਵਿੱਚ ਲਿੰਕ ਮੈਂਸ਼ਨ ਕੀਤਾ ਆ, ਤੁਸੀਂ ਓਪਨ ਕਰਕੇ ਭਾਂਡੇ ਆਰਡਰ ਕਰ ਸਕਦੇ ਜਿਨ੍ਹਾਂ ਨੇ ਵੀ ਮੰਗਾਉਣੇ ਆ। ਭਾਂਡੇ ਸੋਹਣੇ ਆ, ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਮਾੜੇ ਆ ਜਾਂ ਕਿੱਦਾਂ ਹਲਕੇ ਆ। ਇੱਕ ਵਾਰੀ ਯਕੀਨ ਰੱਖ ਕੇ ਤੁਸੀਂ ਆਰਡਰ ਕਰ ਸਕਦੇ ਆ, ਤੁਹਾਨੂੰ ਚੀਜ਼ ਵਧੀਆ ਲੱਗੂਗੀ, ਪਸੰਦ ਆਊਗੀ। ਠੀਕ ਆ ਜੀ, ਤੇ ਮਿਲਦੇ ਨੈਕਸਟ ਵਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।